ਮੈਂ ਪੰਜਾਬ ਗਵਰਨਮੈਂਟ ਦਾ ਆਪਣੇ ਐਮਐਲਏ ਅਮਰਪਾਲ ਸਿੰਘ ਜੀ ਜਿਹੜੇ ਸ਼੍ਰੀ ਹਰਗੋਬਿੰਦਪੁਰ ਤੋਂ ਨੇ ਆਪਣੇ ਸ਼ੈਰੀ ਸਾਹਿਬ ਅਮਰਸ਼ੇਰ ਸਿੰਘ ਸ਼ੈਰੀ ਜੀ ਐਮਐਲਏ ਬਟਾਲਾ ਤੇ ਸਾਜ ਗੁਰੂਪ ਸਿੰਘ ਸੇਖਵਾ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੇਰੇ ਤੇ ਦੁਬਾਰਾ ਵਿਸ਼ਵਾਸ ਕੀਤਾ ਵਾ ਉਹਨਾਂ ਨੇ ਮੇਰੀ ਪਰਫਾਰਮੈਂਸ ਦੇਖ ਕੇ ਕਾਦੀਆਂ ਦੇ ਵਿੱਚ ਤੇ ਮੈਨੂੰ ਇਥੋਂ ਦਾ ਇਹਨਾਂ ਨੇ ਚੇਅਰਮੈਨ ਕਾਇਡ ਕੀਤਾ ਹੈ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਹਾਂਜੀ ਮੈਂ ਜਿਹੜੀ ਆਫਰ ਦਿੱਤੀ ਹੈ ਜੀ ਮੈਂ ਇਹ ਕਾफी ਸ਼ਰਤੋਂ ਮੈਂ ਇਹ ਵੇਖਦਾ ਕਿ ਨੌਜਵਾਨ ਕੰਮ ਕਰਨ ਨੂੰ ਤਿਆਰ ਨਹੀਂ ਹੈਗਾ ਮੈਂ ਬੜੀ ਸ਼ਰਤੋਂ ਇਹ ਕੋਸ਼ਿਸ਼ ਕਰਦਾ ਹਾਂ ਹਰ ਬੰਚ ਤੇ ਮੈਂ ਗੱਲ ਕਰਦਾ ਹਾਂ ਆਪਣੇ ਜਿਹੜੇ ਸਾਡੇ ਸਾਥੀ ਹੈ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਵੀ ਮੈਂ ਗੱਲ ਕਰਦਾ ਹਾਂ ਕਿ ਕੋਈ 8 10 20 25 ਮੁੰਡੇ ਜੇ ਕੋਈ ਕੰਮ ਸਿੱਖਣਾ ਚਾਹਣ ਤੇ ਉਹ ਆਉਣ ਮਹੀਨਾ ਤੋਂ ਵੀ ਨਕਾਮ ਸਿੱਖਣ ਉਹਨਾਂ ਨੂੰ ਅਸੀਂ ਮਿਨੀਮਮ ਵੇਜਿਸ ਕੋਈ ਨਾ ਕੋਈ ਦਵਾਂਗੇ 5-7-8000 10000 ਤੱਕ ਵੀ ਦਵਾਂਗੇ ਉਹਨਾਂ ਦਾ ਕੰਮ ਵੇਖ ਕੇ ਜਦੋਂ ਉਹ ਕੰਮ ਸਿੱਖ ਜਾਣ ਫਿਰ ਉਹਨਾਂ ਦੀ ਅਸੀਂ ਤਨਖਾਹ ਵੀ ਫਿਕਸ ਕਰ ਦੇਾਂਗੇ ਤਾਂ ਕਿ ਉਹਨਾਂ ਨੂੰ ਇੱਕ ਲਾਲਚ ਬਣਿਆ ਰਹੇ ਵੀ ਅਸੀਂ ਇੱਕ ਕੰਮ ਸਿੱਖਣਾ ਵਾ ਅਸੀਂ ਸਾਨੂੰ ਕੋਈ ਨਾ ਕੋਈ ਪੈਸੇ ਮਿਲਦੇ ਨੇ ਸਾਡੀ ਤੇ ਇਹ ਆ ਵੀ ਭਾਵੇਂ ਉਹ ਸਾਡੇ ਕੰਮ ਨਾ ਕਰਨ ਕਿਤੇ ਨਾ ਕਿਤੇ ਦੇ ਆਪਣੀ ਜ਼ਿੰਦਗੀ ਦੇ ਕੋਲ ਕੰਮ ਸਫਲ ਕਰਨਗੇ ਇਸ ਕਰਕੇ ਉਸ ਜਿਹੜੀ ਮੈਂ ਮੈਨੇਜਮੈਂਟ ਦਿੱਤੀ ਉੱਤੇ ਮੈਂ ਕਹਿ ਆਵਾਂ ਮੈਂ ਚਾਹੁੰਨਾ ਕਿ ਮੇਰੇ ਕੋ ਸਾਡੀਆਂ ਫੈਕਟਰੀਆਂ ਘੱਟੋ ਘੱਟ 10 ਵਰਕਰ ਹੋਣ ਹੋਰ 10 ਵੀ ਹੋਰ ਹੋਣ ਉਹ ਵੀ ਮੈਂ ਐਡਜਸਟ ਕਰਵਾਵਾਂਗਾ ਦੇਖੋ ਗੱਲ ਇਹ ਆ ਜੀ ਮੈਂ ਸਮਾਜ ਸੇਵਾ ਦੇ ਨਾਲ ਜੁੜਿਆ ਹਾਂ ਮੇਰਾ ਕਦੀ ਵੀ ਕੋਈ ਇਹ ਮਕਸਦ ਨਹੀਂ ਹੁੰਦਾ ਕਿ ਮੈਂ ਪੋਲਿਟਿਕਲੀ ਜਾਂ ਦੂਜਾ ਤੀਜਾ ਐਵੇਂ ਆਪਣੇ ਆਪ ਨੂੰ ਸ਼ੋਅ ਆਫ ਕਰਨਾ ਵਾ ਜਿਹੜਾ ਮੇਰਾ ਪਰਮਾ ਸਵਾਗਤ ਹੋਇਆ ਵਾ ਇਹ ਮੇਰਾ ਫਰੈਂਡ ਸਰਕਲ ਹੀ ਇਹ ਹੋ ਗਿਆ ਵਾ ਰਿਸ਼ਤੇਦਾਰ ਨੇ ਸੱਜਣ ਮਿੱਤਰ ਨੇ ਜਿਹੜੇ ਹਰ ਥਾਂ ਮੇਰ ਨਾਲ ਨੇਵਦੇ ਨੇ ਆਪਾਂ ਵੀ ਕੋਸ਼ਿਸ਼ ਕਰੀ ਦੀ ਆ ਵੀ ਹਰ ਥਾਂ ਇੱਕ ਦੂਜੇ ਨਾਲ ਕੋਆਪਰੇਟ ਕਰੀਏ ਇਸ ਕਰਕੇ ਇਹ ਜਿਹੜਾ ਆਪਣਾ ਪਰਮਾ ਸਵਾਗਤ ਮਿਲਿਆ ਉਸੇ ਗੱਲ ਦਾ ਹੀ ਸ਼ੇਰ ਹੈ ਇਹਨਾਂ ਮੇਰੇ ਸੱਜਣਾ ਮਿੱਤਰਾਂ ਨੂੰ ਭੈਣ ਭਰਾਵਾਂ ਨੂੰ ਕਿ ਜਿਹੜੇ ਮੇਰ ਨਾਲ ਪਿਆਰ ਕਰਦੇ ਆ ਮੈਂ ਦੇਖੋ ਇਹੋ ਕਹਿਣਾ ਚਾਹਾਂਗਾ ਮੈਂ ਜਿਹੜੀ ਵੀ ਐਡਮਿਸ਼ਨ ਹੋਣੀ ਆ ਉਹ ਮੈਰਿਟ 베ਚ ਦੇ ਹੋਣੀ ਆ ਸਭ ਕੰਪਿਊਟਰਾਈਜ਼ਡ ਸਿਸਟਮ ਆ ਇਸ ਕਰਕੇ ਅਪਲਾਈ ਕਰਨ ਉਹਨਾਂ ਟਰੇਡਾਂ ਦੇ ਵਿੱਚ ਅਪਲਾਈ ਕਰਨ ਜਿਨ੍ਹਾਂ ਦਾ ਅਗੇ ਸਕੋਪ ਆ ਕਾਫੀ ਟਰੇਡ ਇੱਥੇ ਇਹੋ ਜਿਹੇ ਨੇ ਜਿਨ੍ਹਾਂ ਚ ਕਾਫੀ ਸਕੋਪ ਆ ਇੰਡਸਟਰੀ ਦੇ ਵਿੱਚ ਤੇ ਮਾਰਕੀਟ ਵਿੱਚ ਕਾਫੀ ਸਕੋਪ ਆ ਬਾਕੀ ਕਈ ਜਿਨ੍ਹਾਂ ਨੂੰ ਕੋਈ ਨਹੀਂ ਵੀ ਇਹਦੇ ਬਾਰੇ ਪਤਾ ਲੱਗਦਾ ਜਾਂ ਕੋਈ ਅਸੀਂ ਸਾਡੇ ਕੋਲ ਹੋਣ ਆਪਾਂ ਜਾਂ ਹੀ ਪ੍ਰਿੰਸੀਪਲ ਸਾਹਿਬ ਜਾਂ ਆਈਐਮਸੀ ਦੀ ਪੂਰੀ ਟੀਮ ਉਹਨਾਂ ਨੂੰ ਗਾਈਡ ਕਰੇਗੀ ਕਿ ਇਸ ਤੁਸੀਂ ਆਪਣਾ ਸਿਲੇਬਸ ਜੁਆਇਨ ਕਰੋ ਜਿਸ ਨਾਲ ਤੁਹਾਨੂੰ ਆਸਾਨੀ ਦੇ ਨਾਲ ਐਡਮਿਸ਼ਨ ਮਿਲ ਜਾਵੇ ਕਿਉਂਕਿ ਅੱਜਕੱਲ ਸਾਰਾ ਮੈਰਿਟ ਬੇਸਡ ਇੱਕ ਕੰਪਿਊਟਰਾਈਜ਼ ਹੋ ਗਿਆ ਵਾ ਤੇ ਚੇਅਰਮੈਨ ਜਾਂ ਆਈਐਮਸੀ ਦੀ ਬਹੁਤ ਟੱਕ ਪਾਵਰ ਹੁੰਦੀ ਹੈ ਵੀ ਕੇਸ ਨੂੰ ਅਡਜਸਟ ਕਰ ਸਕੇ ਜੋ ਸਾਕੇ ਗਵਰਨਮੈਂਟ ਆਈਟੀ ਚੀਮਾਫੁੱਟੀ ਵਿਖੇ ਚੇਅਰਮੈਨ ਸ੍ਰੀ ਸ਼ੋਭ ਜਿੰਦਰ ਸਿੰਘ ਜੀ ਦੀ ਅੱਜ ਤਾਲਪੋਸ਼ੀ ਕੀਤੀ ਗਈ ਆ ਉਹਨਾਂ ਦੇ ਨਾਲ ਜਿੰਨੇ ਵੀ ਮੈਂਬਰ ਆਨ ਸਹ ਪਹੁੰਚਿਆ ਉਹਨਾਂ ਦੀ ਵੀ ਤਾਲਪੋਸ਼ੀ ਕੀਤੀ ਗਈ ਆ ਤੁਹਾਨੂੰ ਬੜਾ ਵਧੀਆ ਸਹਿਯੋਗ ਕਰਕੇ ਗਏ ਜੀ ਆਈਟੀਆਈ ਨੂੰ ਉਹਨਾਂ ਉਹਨਾਂ ਬੱਚਿਆਂ ਦੀ ਪਲੇਸਮੈਂਟ ਬਾਰੇ ਕਿਹਾ ਗਿਆ ਵਾ ਕਿ ਜਿੰਨੇ ਵੀ ਬੱਚੇ ਪਾਸ ਆਊਟ ਤੁਹਾਡੇ ਕੋਲ ਹੁੰਦੇ ਆ ਫਿਕਟਰ ਜਨਰਲ ਮਸ਼ੀਨਰੀ ਦੇ ਜਿਹਦੇ ਵੀ ਹੈਗੇ ਆ ਉਹ ਆਪਾਂ ਆਪਣੀ ਡਿਰੈਕਸ਼ਨ ਦੇ ਵਿੱਚ ਉਹਨਾਂ ਨੂੰ ਪਲੇਸ ਜਿਹੜਾ ਕਰ ਸਕਦੇ ਆ ਤੁਹਾਡੇ ਕੋਲ ਭੇਜੋ ਬਿਲਕੁਲ ਜੀ ਪਹਿਲਾਂ ਆਈਟੀਆਈ ਕਾਦੀਆਂ ਦੇ ਚੇਅਰਮੈਨ ਹੈ ਉਹਨਾਂ ਦਾ ਕੰਮਕਾਜ ਜਿਹੜਾ ਬਹੁਤ ਵਧੀਆ ਹੈ ਸਟੂਡੈਂਟਾਂ ਪ੍ਰਤੀ ਉਹਨਾਂ ਦੀ ਜਿਹੜੀ ਲਗਨ ਬਹੁਤ ਵਧੀਆ ਸੀ ਉਹਨਾਂ ਨੇ ਕਾਫੀ ਬੱਚੇ ਜਿਹੜੇ ਕਾਦੀਆਂ ਤੋਂ ਵੀ ਪਲੇਸ ਰੱਠੀ ਦੇ ਵਿੱਚ ਕਰਾਏ ਆ ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਫਿਰ ਦੁਬਾਰਾ ਜਿਹੜਾ ਵਾ ਗਵਰਨਮੈਂਟ ਆਈਟੀ ਦੇ ਚਿੰਨਾ ਖੁੱਡੀ ਦਾ ਜਿਹੜਾ ਚੇਅਰਮੈਨ ਉਹਨੂੰ ਨਿਯੁਕਤ ਕੀਤਾ ਗਿਆ ਵਾ ਆਪ ਸਰਕਾਰ ਵੱਲੋਂ ਉਹ ਪਰਮਾ ਉਹਨਾਂ ਦਾ ਸਵਾਗਤ ਕੀਤਾ ਗਿਆ ਜੀ ਆਈਟੀ ਪਹੁੰਚਣ ਤੇ ਉਹਨਾਂ ਦਾ ਤਹਿ ਦਿਲੋਂ ਉਹਨਾਂ ਦਾ ਆਪਾਂ ਧੰਨਵਾਦ ਕੀਤਾ ਵਾ ਦਿਲ ਦੀਆਂ ਗਹਿਰਾਈਆਂ ਤੋਂ ਪੂਰੇ ਸਟਾਫ ਵੱਲੋਂ ਉਹਨਾਂ ਦਾ ਧੰਨਵਾਦ ਵੈਲਕਮ ਕੀਤਾ ਗਿਆ ਆਈਟੀ ਪਹੁੰਚਣ ਤੇ ਨੇ ਮਾਦੀਮ ਰਹੀਂ ਆਪਾਂ ਇਲਾਕਾ ਨਿਵਾਸੀਆਂ ਕੀ ਐਡਮਿਸ਼ਨ ਜਿਹੜੀ ਆ ਜੂਨ ਵਿੱਚ ਸ਼ੁਰੂ ਹੋ ਚੁੱਕੀ ਆ ਸਾਡੇ ਇਸ ਟਾਈਮ ਪੰਜ ਕੋਰਸ ਜਿਹੜੇ ਅਸੀਂ ਸ਼ੁਰੂ ਕੀਤੇ ਆ ਜਿਹਦੇ ਵਿੱਚ ਇਲੈਕਟ੍ਰੀਸ਼ੀਅਨ ਵੈਲਡਰ ਪਲੰਬਰ ਆਰ.ਏ.ਸੀ ਤੇ ਸਿਵਲ ਡਰਾਫਟਸਮੈਨ ਸੋ ਇਲਾਕਾ ਦੇ ਵਾਸੀ ਨੂੰ ਇਹ ਤਾਂ ਰਿਮਾਈਂਡਰ ਮੈਂ ਸੂਚਿਤ ਕਰਨਾ ਚਾਹੁੰਦੇ ਆ ਕਿ ਆਈ.ਟੀ.ਆਈ. ਆਣ ਕੇ ਵੱਧ ਤੋਂ ਵੱਧ ਇਹਦਾ ਫਾਇਦਾ ਖਾਓ ਜਿੰਨੇ ਵੀ ਸਟੂਡੈਂਟ ਪਲੱਸ 2 ਪਾਸਵਾ 10ਵੀਂ ਪਾਸਵਾ ਜੇ ਕਿਸੇ ਬੱਚਨੇ ਫੇਰ ਪਾਸ ਕਰਕੇ ਵੀ ਕੋਈ ਘਰ ਬੈਠਾ ਵਾ ਉਹ ਵੀ ਆਜ ਕੇ ਆਣ ਕੇ ਤੇ ਐਡਮਿਸ਼ਨ ਜਿਹੜੀ ਲੈ ਸਕਦਾ ਵਾ ਅਸੀਂ ਟ੍ਰੇਨਿੰਗ ਦੇ ਨਾਲ ਨਾਲ ਪਾਸ ਹੋਣ ਅਪਰੰਤ ਹੀ ਉਹਨਾਂ ਨੂੰ ਆਪਾਂ ਇੰਡਸਟਰੀ ਦੇ ਵਿੱਚ ਜਿਹੜਾ ਉਹ ਪਲੇਸ ਬੱਚਿਆਂ ਨੂੰ ਕੀਤਾ ਜਾਂਦਾ ਵਾ ਸੋ ਇਲਾਕਾ ਨਿਵਾਸੀਆਂ ਨੂੰ ਇਹਦਾ ਵੱਧ ਤੋਂ ਵੱਧ ਜਿਹੜਾ ਵਾ ਨਵੀਂ ਬਣੀ ਆਈਟੀਆਈ ਦਾ ਫਾਇਦਾ ਚੁੱਕਣਾ ਚਾਹੀਦਾ ਵਾ